ਉਹਨਾਂ ਦੀ ਆਪਸੀ ਕੋਈ ਗੋਲਡ ਗੋਲਡ ਦਾ ਚੱਕਰ ਸੀਗਾ ਕੋਈ ਵੀ ਮੇਰੇ ਸਿਸਟਰ ਨੇ ਉਹਨਾਂ ਤੋਂ ਲੈਣਾ ਉਹਨਾਂ ਦੀ ਮਾਂ ਤੋਂ। ਬਾਹਰ ਗਲੀ 'ਚ ਖੜ ਕੇ ਮੰਗਦੇ ਨੇ ਵੀ ਤੁਸੀਂ ਸਾਡਾ ਹਿਸਾਬ ਕਰੋ ਵੀ ਗੋਲਡ ਸਾਨੂੰ ਦਿਓ ਵੀ ਅਸੀਂ ਆਪਣੇ ਬੱਚੇ ਦਾ ਫਿਊਚਰ ਦੇਖਣਾ ਜੀ। ਤੇ ਉਹਨਾਂ ਨੇ ਇੱਕ ਵਾਰੀ ਪਿੰਡ ਵਾਲਿਆਂ ਨੇ ਵੀ ਇਹਨਾਂ ਨੂੰ ਵਾਪਸੀ ਇੱਕ ਵਾਰੀ ਘਰੇ ਬਾੜਤਾ ਤੇ ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਵੀ ਉਹ ਚਾਕੂ ਲੈ ਕੇ ਆਏ ਤੇ ਇਹਦੇ ਭਰਾ ਤੇ ਇਹਦੀ ਭਰਜਾਈ, ਇੱਕ ਦੇ ਹੱਥ 'ਚ ਪਤਾ ਨਹੀਂ ਡੰਡਾ ਸੀ ਭਾਈ ਜਾਂ ਕਿਰਚ ਸੀ, ਕੁਛ ਵੀ ਮੈਨੂੰ ਨਹੀਂ ਪਤਾ।
ਕੀ ਨਾਮ ਭਾਈ ਆਪਣਾ?
ਮੇਰਾ ਨਾਮ ਸੰਜੀਵ ਕੁਮਾਰ ਜੀ।
ਸਰ ਜੀ, ਕਿਹੜੀ ਜਗ੍ਹਾ?
ਖੰਨੇ ਤੋਂ ਜੀ। ਤੇ ਇੱਥੇ ਮੇਰੀ ਸਿਸਟਰ ਦੀ ਵਿਆਹ ਹੋਈ ਸੀਗੀ ਉਰੇ।
ਕਿਹੜੀ ਜਗ੍ਹਾ?
ਤੇ ਬਠੋਈ ਕਲਾਂ ਜੀ।
ਕੀ ਗੱਲ ਹੈ ਵੀ ਇੱਕ ਵੀਡੀਓ ਵਾਲੇ ਹੋ ਰਹੀ ਹੈ ਲੜਾਈ ਦੀ, ਕੀ ਮੈਟਰ ਕੀ ਹੈ?
ਇਹ ਭਾਈ ਉਹਨਾਂ ਦੀ ਆਪਸੀ ਕੋਈ ਗੋਲਡ ਗੋਲਡ ਦਾ ਚੱਕਰ ਸੀਗਾ ਕੋਈ ਵੀ ਮੇਰੇ ਸਿਸਟਰ ਨੇ ਉਹਨਾਂ ਤੋਂ ਲੈਣਾ ਉਹਨਾਂ ਦੀ ਮਾਂ ਤੋਂ, ਤੇ ਵੀ ਉਹਨਾਂ ਨੇ ਕਹਿਣ ਦਾ ਮਤਲਬ ਵੀ ਗੋਲਡ ਦਾ ਕੋਈ ਉਹਨਾਂ ਨੇ ਮੰਗਿਆ ਹੋਣਾ ਵੀ ਉਹ ਬਾਹਰ ਗਲੀ 'ਚ ਖੜ ਕੇ ਮੰਗਦੇ ਨੇ ਵੀ ਤੁਸੀਂ ਸਾਡਾ ਹਿਸਾਬ ਕਰੋ ਵੀ ਗੋਲਡ ਸਾਨੂੰ ਦਿਓ ਵੀ ਅਸੀਂ ਆਪਣੇ ਬੱਚੇ ਦਾ ਫਿਊਚਰ ਦੇਖਣਾ ਜੀ, ਵੀ ਅਸੀਂ ਚਾਹੇ ਉਹਨੂੰ ਵੇਚੀਏ ਹਨਾ, ਚਾਹੇ ਜਾਂ ਵੀ ਉਹਨੂੰ ਕੋਈ ਗਿਰਵੀ ਰੱਖੀਏ, ਜੋ ਵੀ ਲਾ ਲਓ, ਵੀ ਅਸੀਂ ਆਪਣੇ ਬੱਚੇ ਦਾ ਅੱਗੇ ਫਿਊਚਰ ਵਧਾਉਣਾ। ਤੇ ਇਹ ਚੱਕਰ ਦੇ ਵਿੱਚ
ਕੋਈ ਨੀ ਭਾਈ।
ਨਹੀਂ, ਕੋਈ ਨਹੀਂ ਭਾਜੀ, ਰੋਣਾ ਭਾਜੀ।
ਓਏ ਸੁਣੋ।
ਫਿਰ ਗੱਲ ਕੀ ਹੋਈ ਹੈ ਭਾਜੀ?
ਆਰਾਮ ਨਾਲ, ਆਰਾਮ ਨਾਲ।
ਇਹਨਾਂ ਦੀ ਆਪਸ 'ਚ ਲੜਾਈ ਹੋਈ ਤੇ ਉਹਨਾਂ ਨੇ ਇੱਕ ਵਾਰੀ ਪਿੰਡ ਵਾਲਿਆਂ ਨੇ ਵੀ ਇਹਨਾਂ ਨੂੰ ਵਾਪਸੀ ਇੱਕ ਵਾਰੀ ਘਰੇ ਬਾੜਤਾ ਤੇ ਉਸ ਤੋਂ ਬਾਅਦ ਮੈਨੂੰ ਪਤਾ ਨਹੀਂ ਵੀ ਉਹ ਚਾਕੂ ਲੈ ਕੇ ਆਏ ਤੇ ਇਹਦੇ ਭਰਾ ਤੇ ਇਹਦੀ ਭਰਜਾਈ, ਇੱਕ ਦੇ ਹੱਥ 'ਚ ਪਤਾ ਨਹੀਂ ਡੰਡਾ ਸੀ ਭਾਈ ਜਾਂ ਕਿਰਚ ਸੀ, ਕੁਛ ਵੀ ਮੈਨੂੰ ਨਹੀਂ ਪਤਾ।
ਜਿਹੜਾ ਬੰਦਾ ਚਾਹੋ ਚਾਕੂ ਮਾਰਦਾ ਦਿਖ ਰਿਹਾ, ਜਿਹਨੂੰ ਕੁੱਟ ਵੀ ਰਹੇ।
ਮਾਰਦਾ ਵੀ ਮੈਨੂੰ ਨਹੀਂ ਪਤਾ, ਵੀਡੀਓ ਸਾਰੀ।
ਕੌਣ ਆ ਬੰਦਾ ਜਿਹਨੇ ਚਾਕੂ ਮਾਰਿਆ, ਕੌਣ ਆ?
ਜਿਹੜਾ ਉਹ ਉਹਦਾ ਜੇਠ ਸੀਗਾ ਮੇਰੇ ਸਿਸਟਰ ਦਾ, ਵੀ ਜਾਣੀ ਕਿ ਉਹਦਾ ਭਰਾ ਸੀਗਾ, ਤੇ ਭਰਾ ਤੇ ਭਰਜਾਈ ਤੇ ਉਹਦੀ ਮਾਂ ਵੀ ਵਿੱਚੇ ਸੀਗੀ। ਤੇ ਜਿਨ੍ਹਾਂ ਦੇ ਹੁਣ ਕੱਲ ਇੱਥੇ ਬਿਆਨ ਸੀਗੇ ਵੀ ਉਰੇ ਪੰਜ ਸੱਤ ਜਣੇ ਨਾਮ ਲਿਖਾਏ, ਤੇ ਅਸੀਂ ਉਹਨਾਂ ਨੂੰ ਕਿਹਾ ਵੀ ਜਿਹੜੇ ਮੇਨ ਮੇਨ ਤੁਸੀਂ ਉਹਨਾਂ ਦੇ ਨਾਮ ਲਿਖਾਓ, ਵੀ ਜਿਵੇਂ ਭਰਾ ਤੇ ਭਰਜਾਈ ਹੋ ਗਏ ਤੇ ਇੱਕ ਉਹਦੀ ਮਾਂ ਹੋ ਗਈ, ਔਰ ਉਹਦੀ ਵੈਲਡਿੰਗ ਸੀਗੀ ਮੁੰਡੇ ਦੀ,
ਚਾਚਾ ਚਾਚੀ।
ਤੇ ਇੱਕ ਚਾਚਾ ਹੋ ਗਿਆ, ਇੱਕ ਉਹਦੀ ਚਾਚੀ ਹੋ ਗਈ, ਤੇ ਇੱਕ ਉਹਦਾ ਬੇਟਾ।
ਭਾਈ। ਆਰਾਮ ਨਾਲ।
ਬੇਟਾ ਕਿੰਨੇ ਸਾਲ ਦਾ ਜੀ?
ਬੇਟਾ 7 ਸਾਲ ਦਾ। ਸੋਨੂ।
ਕਿੰਨੇ ਸਾਲ ਦਾ ਜੀ ਬੇਟਾ?
ਇਹਨਾਂ ਦਾ ਬੇਟਾ ਇੱਕ ਵਾਰ 7-8 ਸਾਲ ਦਾ ਹੋਊਗਾ ਮੇਰਾ। ਜਾਂ ਮਤਲਬ 10 ਸਾਲ ਦੇ ਨੇੜੇ ਤੇੜੇ ਹੋ ਗਏ, 9-10 ਸਾਲ।
ਵਿਆਹ ਨੂੰ ਕਿੰਨੇ ਸਾਲ ਹੋ ਗਏ ਵੀਰੇ ਆਪਣੇ? ਪਹਿਲਾਂ ਵੀ ਤੰਗ ਕਰਦੇ ਦਹੇਜ ਲਈ?
ਪਹਿਲਾਂ ਵੀ ਵੀਰ ਜੀ ਇਹ ਤੰਗ ਕਰਦੇ ਸੀ। ਪਹਿਲਾਂ ਅਸੀਂ ਕਿੰਨੀ ਵਾਰ ਮੈਂ ਆਇਆ ਇਹਨਾਂ ਦੇ ਲੜਾਈ ਲੜੂਈ ਛਡਾਉਣ ਵਾਸਤੇ, ਪਹਿਲਾਂ ਫੈਸਲਾ ਵੀ ਹੋਇਆ ਇਹਨਾਂ ਦਾ ਉਰੇ, ਅਸੀਂ ਖੰਨੇ ਵੀ ਫੈਸਲਾ ਕਰਾਇਆ, ਸ਼ਿਵ ਸੈਨਾ ਬਾਲ ਠਾਕਰੇ ਤੋਂ ਸਮਰਾਲਾ ਰਮਨ ਵਡੇਰਾ ਜੀ, ਉਹਨਾਂ ਦੇ ਵੀ ਫੈਸਲਾ ਕਰਾਇਆ ਇਹਨਾਂ ਦਾ, ਤੇ ਉਹਦੇ ਨਾਲ ਚਲੋ ਸੁਖੀ ਬਸਣ ਲੱਗ ਗਈ। ਫਿਰ ਇੱਥੇ ਫਿਰ ਉਸ ਤੋਂ ਬਾਅਦ ਫਿਰ ਹੋਇਆ, ਫਿਰ ਮੈਂ ਆਪਣੇ ਯਾਰ ਦੋਸਤ ਲੈ ਕੇ ਵੀ ਚਲੋ ਅਸੀਂ ਵੀ ਕਿਹਾ ਬੈਠ ਕੇ ਥਾਣੇ 'ਚ ਵੀ ਇੱਥੇ ਫੈਸਲਾ ਕਰਾ ਦਈਏ, ਤੇ ਫੈਸਲਾ ਹੋਇਆ, ਚਲੋ ਫਿਰ ਬਸਣ ਲੱਗ ਗਿਆ। ਅਸੀਂ ਮੈਂ ਇਹਨੂੰ 2 ਸਾਲ ਬੁਲਾਇਆ ਨਹੀਂ ਆਪਣੀ ਸਿਸਟਰ ਨੂੰ ਜੀ। ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਮੈਨੂੰ ਫੋਨ ਨਹੀਂ ਕੀਤਾ। ਮੈਨੂੰ ਫੋਨ ਵੀ ਉੱਧਰ ਪ੍ਰਧਾਨ ਦਾ ਆਉਂਦਾ ਪਿਆ ਮੈਡਮ ਦਾ, ਵੀ ਇੱਦਾਂ ਕਰਕੇ ਵੀ ਤੇਰੀ ਭੈਣ ਦੇ ਚਾਕੂ ਮਾਰਦਾ।
ਤੁਹਾਨੂੰ ਕਿੰਨੇ ਵਜੇ ਪਤਾ ਚੱਲਿਆ ਇਹ?
ਮੈਨੂੰ ਆਹੀ 11, ਸਾਢੇ ਗਿਆਰਾਂ, 10:30, 11 ਐਵੇਂ ਕੋਈ ਟਾਈਮ ਸੀਗਾ।
ਕਿਵੇਂ ਦੀ ਕਾਰਵਾਈ ਜਾਂਦੇ ਹੋਗੇ ਤੁਸੀਂ?
ਹਾਂਜੀ।
ਕਿਵੇਂ ਦੀ ਕਾਰਵਾਈ ਜਾਂਦੇ ਹੋਗੇ?
ਅਸੀਂ ਕਹਿੰਦੇ ਵੀ ਸਾਡੇ ਨਾਲ ਇਨਸਾਫ ਹੋਵੇ, ਕਿਉਂਕਿ ਮੇਰੀ ਭੈਣ ਗਈ ਹੈ ਨਾ, ਵੀ ਇਹਨਾਂ ਦਾ ਵੀ ਜਿਵੇਂ ਹੁਣ ਇਹਨਾਂ ਦੇ ਮੇਰੇ ਭਰਾ ਤੇ ਭਰਜਾਈ ਦਾ ਤੇ ਜਿਨ੍ਹਾਂ ਦਾ ਮੇਨ ਹੱਥ ਹੈ, ਇੱਕ ਇਹਦੀ ਮਾਂ ਦਾ।
ਨਾਮ ਕੀ ਹੈ?
ਨਾਮ ਨਹੀਂ ਮੈਨੂੰ ਪਤਾ ਜੀ।
ਉਹਨਾਂ ਜਿਹਦੇ ਨਾਲ ਉਹ ਜੇਠ ਦਾ ਕੀ ਨਾਮ ਆ?
ਪਰ ਉਹ ਵੈਸੇ ਉਹਨੂੰ ਰਾਣਾ ਕਹਿੰਦੇ ਨੇ ਜੀ।
ਹੁਣ ਤੱਕ ਅਰੈਸਟ ਪਈ ਹੈ ਜੀ ਕਿਸੇ ਦੀ?
ਉਹਦੇ ਜਵਾਈ, ਉਹਦੇ ਜੇਠ ਦੀ ਪਈ ਹੈ। ਤੇ ਉਹਦੀ ਮਾਂ ਕੱਲ ਗਈ ਬੈਠੇ ਸੀਗੇ ਤੇ ਉਹਨੂੰ ਉਹ ਉਹਦਾ ਬੇਟਾ ਕਹਿ ਰਿਹਾ ਸੀ ਵਿੱਕੀ ਤੇ ਸਾਡਾ ਪ੍ਰਾਹੁਣਾ, ਤੇ ਉਹਨੂੰ ਕਹਿੰਦਾ ਵੀ ਤੁਸੀਂ ਇਹਨੂੰ ਛੱਡ ਦਿਓ ਵੀ ਗਊ ਹੱਤਿਆ ਹੋ ਜਾਊਗੀ।
ਹੋਰ ਕੀ ਮੰਗ ਕਰਦੇ ਹੋ?
ਹੁਣ ਵੀ ਮੈਨੂੰ ਫੋਨ ਆਇਆ ਸੀਗਾ, ਹੱਥ ਬੰਨ੍ਹ ਕੇ ਕਹਿੰਦਾ ਸੀਗਾ ਉਹ।
ਮੰਨ ਕੇ।
ਤੁਹਾਨੂੰ ਕੀ ਲੱਗਦਾ ਉਹਦੇ ਪਰਿਵਾਰ ਦੇ ਵਿੱਚ ਹੱਥ ਹੋਊਗਾ?
ਸਾਨੂੰ ਸ਼ੱਕ ਹੈ ਜੀ, ਵੀ ਸਾਡਾ ਸ਼ੱਕ ਦੂਰ ਕੀਤਾ ਜਾਵੇ, ਵੀ ਸਾਨੂੰ ਇਨਸਾਫ ਚਾਹੀਦਾ, ਵੀ ਇਹਨਾਂ ਦੇ ਚਾਰਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ, ਜੇ ਕੋਈ ਹੋਰ ਵਿੱਚ ਹੈਗਾ ਤਾਂ ਉਹਨਾਂ ਤੇ ਵੀ ਕਾਰਵਾਈ ਹੋਵੇ।
ਵੈਸੇ ਸੰਸਕਾਰ ਕਿੱਥੇ ਕਹਿੰਦੇ ਨੇ ਕਰਨ ਨੂੰ?
ਸੰਸਕਾਰ ਵੀ ਉਹ ਕਹਿੰਦੇ ਵੀ ਹੁਣ ਇਹ ਤਾਂ ਸਾਫ਼ ਹੈ ਭਾਈ, ਸ਼ੱਕ ਦਾ ਪਤਾ ਲੱਗਦਾ ਵੀ ਅਗਲਾ ਕਹਿੰਦਾ ਵੀ ਸੰਸਕਾਰ ਵੀ ਤੁਸੀਂ ਖੰਨੇ ਕਰਨਾ, ਵੀ ਕੁੜੀ ਵਿਆਹੀ ਹੋਈ ਹੈ, ਵੀ ਵਿਆਹੀ ਹੋਈ ਤਾਂ ਤੁਸੀਂ ਹੁਣ ਆਪਣੇ ਪਿੰਡ ਦੀ ਮਿੱਟੀ 'ਚ ਕਰੋ ਨਾ।
ਬਿਲਕੁਲ ਠੀਕ ਹੈ।